ਸਫਾਈ ਸੇਵਕਾ ਕਰਮਚਾਰੀ ਯੂਨੀਅਨ ਅਤੇ Municipal Employee Union, Sewerman Employee Union, ਇਹਨਾਂ ਸਾਰਿਆਂ ਵੱਲੋਂ ਕਰ ਸਾਧਕ ਅਫਸਰ ਨੂੰ ਇੱਕ ਮੰਗ ਪੱਤਰ ਦਿੱਤਾ।
ਜੇ ਕੌਮ ਨੂੰ ਮਾਰਨਾ ਹੀ ਹੈ ਤਾਂ ਵੈਸੇ ਹੀ ਇਹਨਾਂ ਨੂੰ ਕੋਈ ਤੋਪ ਚਲਾ ਦੇਣ। ਇਹ ਜਿਹੜੇ ਇਸ ਟਾਈਮ ਇਹਨਾਂ ਨੇ ਫਤਵੇ ਜਾਰੀ ਕਰੇ ਨੇ।
ਬਾਬਾ ਸਾਹਿਬ ਅੰਬੇਦਕਰ ਨੇ ਆਪਣੇ ਸਮਾਜ ਲਈ ਇੱਕ ਮੰਗ ਰੱਖੀ ਸੀ, ਅਲੱਗ ਵੋਟ ਦਾ ਅਧਿਕਾਰ ਲਿੱਤਾ ਸੀਗਾ ਤੇ ਅਲੱਗ ਇਲੈਕਟੋਰਲ ਦਾ ਅਧਿਕਾਰ ਲਿੱਤਾ ਸੀ।
ਹੁਕਮ ਜਾਰੀ ਕੀਤਾ ਵਾ, ਜਿਹੜੇ ਸੀਵਰਮੈਨ ਭਰਾ ਨੇ, ਪੰਪ ਆਪਰੇਟਰ, ਮਾਲੀ, ਬੇਲਦਾਰ, ਡੋਰ ਟੂ ਡੋਰ ਗਾਰਬੇਜ ਦਾ ਜਿਹੜਾ ਕੰਮ ਆ, ਜਿਸ ਨੂੰ ਸਮੁੱਚਾ ਵਾਲਮੀਕਨ ਸਮਾਜ
ਬੰਨਿਓ ਸਾਰੀਆਂ ਇਕੱਠੀਆਂ ਹੋ ਕੇ ਮੇਰੇ ਕੋਲ ਆਈਆਂ ਸੀਗੀਆਂ। ਉਹਨਾਂ ਨੇ ਵਾਟਰ ਸਪਲਾਈ ਅਤੇ ਸੀਵਰੇਜ ਦਾ ਕੰਮ ਠੇਕੇ ਦੇ ਨਾ ਦੇਣ ਸੰਬੰਧੀ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਫਾਈ ਸੇਵਕਾ ਕਰਮਚਾਰੀ ਯੂਨੀਅਨ ਅਤੇ Municipal Employee Union, Sewerman Employee Union, ਇਹਨਾਂ ਸਾਰਿਆਂ ਵੱਲੋਂ ਕਰ ਸਾਧਕ ਅਫਸਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੰਗ ਪੱਤਰ ਵਿੱਚ ਸਮੂਹ ਯੂਨੀਅਨ ਵੱਲੋਂ ਇਹ ਮੰਗ ਕੀਤੀ ਗਈ ਕਿ ਪੰਜਾਬ ਸਰਕਾਰ ਜੋ door to door sewerage board ਅਤੇ ਵਾਟਰ ਸਪਲਾਈ ਦਾ ਨਿੱਜੀਕਰਨ ਕਰਨ ਜਾ ਰਹੀ ਆ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਗਰ ਕੌਂਸਲ Khanna ਇਸ ਨਿੱਜੀਕਰਨ ਦਾ ਪ੍ਰਸਤਾਵ ਪਾਸ ਕਰਦੀ ਹੈ ਤਾਂ ਸਮੂਹ ਸੇਵਕਾਂ ਅਤੇ ਸੀਵਰੇਜ ਮੈਨਾਂ ਵੱਲੋਂ ਨਗਰ ਕੌਂਸਲ Khanna ਵਿੱਚ ਹੜਤਾਲ ਜਾਰੀ ਕਰੀ ਜਾਏਗੀ, ਜਿਸ ਦੀ ਜ਼ਿੰਮੇਵਾਰੀ ਸਮੂਹ ਪ੍ਰਸ਼ਾਸਨ ਦੀ ਹੋਵੇਗੀ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਜਿਹੜਾ ਇਹ ਮੰਗ ਪੱਤਰ ਅਸੀਂ ਦੇ ਕੇ ਆਏ ਆ ਈਓ ਸਾਹਿਬ ਨੂੰ, ਸਾਡੇ ਮਾਨਯੋਗ ਸ਼੍ਰੀ ਭਗਵੰਤ ਮਾਨ ਜੀ ਨੇ ਇੱਕ ਫਤਵਾ ਜਾਰੀ ਕਰਿਆ ਇਹ ਕੌਮ ਦੇ ਬਾਰੇ ਲਈ। ਸਰਕਾਰਾਂ ਤਾਂ ਆਈਆਂ ਗਈਆਂ ਬਹੁਤ, ਲੇਕਿਨ ਹੁਣ ਜਿਹੜੀਆਂ ਇਹ ਸਰਕਾਰਾਂ ਨੂੰ ਬਣਾ ਕੇ ਮੁਲਾਜ਼ਮ ਦੁਖੀ ਹੋ ਰਹੇ ਨੇ, ਇਹ ਜਿਹੜਾ ਫਤਵਾ ਆ, ਇਹ ਮੁਲਾਜ਼ਮਾਂ ਦੇ ਹਿੱਤ 'ਚ ਨਹੀਂ ਹੈਗਾ। ਬਦਲਾਵ ਦੀ ਰਾਜਨੀਤੀ ਇਹਨਾਂ ਨੇ ਬੜੀ ਅੱਛੇ ਢੰਗ ਨਾਲ ਪਹਿਲਾਂ ਪਹਿਲਾਂ ਕਰ ਲਈ, ਲੇਕਿਨ ਹੁਣ ਕਿਆ ਬਦਲਾਵ ਇਹ ਕੌਮ ਦੇ ਉੱਪਰ ਹੀ ਆਣਾ? ਜੇ ਕੌਮ ਨੂੰ ਮਾਰਨਾ ਹੀ ਹੈ ਤਾਂ ਵੈਸੇ ਹੀ ਇਹਨਾਂ ਨੂੰ ਕੋਈ ਤੋਪ ਚਲਾ ਦੇਣ। ਇਹ ਜਿਹੜੇ ਇਸ ਟਾਈਮ ਇਹਨਾਂ ਨੇ ਫਤਵੇ ਜਾਰੀ ਕਰੇ ਨੇ,
ਬੈਠੋ, ਬੈਠੋ, ਆ ਜਾਓ।
ਇਹ ਜਿਹੜੇ ਫਤਵੇ ਜਾਰੀ ਕਰੇ ਨੇ ਇਹਨਾਂ ਨੇ, ਇਹ ਗਲਤ ਹੈ। ਇਹਨਾਂ ਨੂੰ ਸਰਕਾਰ ਵਾਪਸ ਲਵੇ। ਇਹ ਮੁਲਾਜ਼ਮ ਮਾਰੂ ਨੀਤੀ ਦੀ ਜ਼ਰੂਰਤ ਨਹੀਂ ਹੈ।
ਇਹ ਫਤਵਾ ਜਲਦੀ ਤੋਂ ਜਲਦੀ ਵਾਪਸ ਲਿੱਤਾ ਜਾਵੇ, ਨਹੀਂ ਤਾਂ ਫਿਰ ਪੂਰੇ ਪੰਜਾਬ ਦੇ ਵਿੱਚ ਇੱਕ ਅੱਗ ਐਸੀ ਲੱਗਣੀ ਹੈ ਕਿ ਮਾਨ ਜੀ ਦੇਖਣਗੇ। ਜੈ ਵਾਲਮੀਕੀ।
ਸਭ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਸਰਕਾਰ ਅੱਜ ਇੱਕ ਜਿਹੜਾ ਫਤਵਾ ਜਾਰੀ ਕੀਤਾ, ਖਾਸ ਤੌਰ ਤੇ ਵਾਲਮੀਕੀ ਸਮਾਜ ਦੇ ਉੱਪਰ, ਦਰਜਾ 4 ਦੇ ਉੱਪਰ, ਦਰਜਾ 4 ਦੇ ਵਿੱਚ ਹੀ ਜਿਹੜਾ 90% ਸਮਾਜ ਆ ਵਾਲਮੀਕੀ ਭਾਈਚਾਰਾ ਹੁੰਦਾ, ਤੇ ਜੋ ਫਤਵਾ ਜਾਰੀ ਕੀਤਾ ਜੇ ਸਫਾਈ ਕਰਮਚਾਰੀ ਸੀਵਰਮੈਨਾਂ ਦਾ, ਮਾਲੀ ਬੇਲਦਾਰਾਂ ਦਾ, ਆਊਟਸੋਰਸ ਦੇ ਕੰਮਾਂ ਦਾ, ਡੋਰ ਟੂ ਡੋਰ ਜਿਹੜੇ ਕੂੜਾ ਚੱਕਦੇ ਉਹਨਾਂ ਦਾ ਕੰਮਾਂ ਦਾ, ਉਹਦਾ ਪੂਰਾ ਪੰਜਾਬ ਵਾਲਮੀਕੀ ਸਮਾਜ ਉਹਦਾ ਵਿਰੋਧ ਕਰਦਾ। ਤੇ ਜੋ ਵੀ ਸਾਡੇ ਲੀਡਰਾਂ ਦੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹਦਾਇਤਾਂ ਹੋਣਗੀਆਂ, ਉਹ ਹਦਾਇਤਾਂ ਅਨੁਸਾਰ ਉਰੇ ਰੋਸ ਰੈਲੀ, ਧਰਨਾ ਜਾਂ ਹੜਤਾਲ ਵੀ ਕੀਤੀ ਜਾਊਗੀ। ਇਹ ਗੱਲ ਮੈਂ ਜ਼ਰੂਰ ਗੱਲ ਕਰਨਾ ਚਾਹਾਂਗਾ, ਜਿੱਦਾਂ ਕਿ ਕੱਲ ਜਿਹੜਾ ਦਿਨ ਆ 24 ਤਰੀਕ, ਉਹ ਪੂਨਾ ਪੈਕਟ ਦੇ ਉੱਪਰ ਆਧਾਰਿਤ ਆ। ਪੂਨਾ ਪੈਕਟ ਵੀ ਉਦੋਂ ਹੋਇਆ ਸੀ ਜਦੋਂ ਬਾਬਾ ਸਾਹਿਬ ਅੰਬੇਦਕਰ ਨੇ ਆਪਣੇ ਸਮਾਜ ਲਈ ਇੱਕ ਮੰਗ ਰੱਖੀ ਸੀ, ਅਲੱਗ ਬੋਰਡ ਦਾ ਅਧਿਕਾਰ ਲਿੱਤਾ ਸੀਗਾ ਤੇ ਅਲੱਗ ਇਲੈਕਟੋਰਲ ਦਾ ਅਧਿਕਾਰ ਲਿੱਤਾ ਸੀ। ਉਸ ਵਕਤ ਵੀ ਜਿਹੜੀ ਮੌਜੂਦਾ ਪਾਰਟੀ ਸੀ, ਉਹਨਾਂ ਨੇ ਸਾਡੀ ਆਵਾਜ਼ ਨੂੰ ਦਬਾ ਦਿੱਤਾ ਗਿਆ, ਪਰ ਉਦੋਂ ਜਿਹੜਾ ਸਮਾਜ ਸੀ ਸਾਡਾ, ਓਨਾ ਜਾਗਰਤ ਨਹੀਂ ਸੀਗਾ। ਅੱਜ ਸਾਡਾ ਸਮਾਜ ਜਾਗਰਤ ਆ, ਇਸ ਲਈ ਜਿਹੜਾ ਸਾਡੇ ਲਈ ਇਹ ਵੀ ਇੱਕ ਪੂਨਾ ਪੈਕਟ ਤੋਂ ਘੱਟ ਨਹੀਂ ਹੈਗਾ, ਇਸ ਲਈ ਇਹਦਾ ਡਟ ਕੇ ਵਿਰੋਧ ਕਰਾਂਗੇ। ਜੈ ਵਾਲਮੀਕੀ।
ਹਾਂਜੀ, ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅੱਜ ਸਮੂਹ ਸਫਾਈ ਸੇਵਕਾਂ ਅਤੇ ਸੀਵਰਮੈਨਾਂ ਵੱਲੋਂ ਮਾਨਯੋਗ ਈਓ ਸਾਹਿਬ ਨੂੰ ਇੱਕ ਮੁੱਖ ਮੰਤਰੀ ਜੀ ਦੇ ਨਾਮ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਸਮੁੱਚੇ ਵਾਲਮੀਕਨ ਸਮਾਜ ਤੇ ਹੁਕਮ ਜਾਰੀ ਕੀਤਾ ਵਾ, ਜਿਹੜੇ ਸੀਵਰਮੈਨ ਭਰਾ ਨੇ, ਪੰਪ ਆਪਰੇਟਰ, ਮਾਲੀ, ਬੇਲਦਾਰ, ਡੋਰ ਟੂ ਡੋਰ ਗਾਰਬੇਜ ਦਾ ਜਿਹੜਾ ਕੰਮ ਆ, ਜਿਸ ਨੂੰ ਸਮੁੱਚਾ ਵਾਲਮੀਕਨ ਸਮਾਜ ਕਰਦਾ ਵਾ, ਅੱਜ ਉਹ ਤੇ ਗਾਜ ਗਿਰਨ ਜਾ ਰਹੀ ਆ। ਇਹ ਜਿਹੜਾ ਕੰਮ ਆ, ਪੰਜਾਬ ਸਰਕਾਰ ਇਹਨੂੰ ਠੇਕੇ ਤੇ ਕਰਨ ਜਾ ਰਹੀ ਆ, ਜਿਹਦਾ ਸਮੁੱਚੇ ਵਾਲਮੀਕਨ ਸਮਾਜ ਵੱਲੋਂ ਵਿਰੋਧ ਕਰਿਆ ਜਾ ਰਿਹਾ ਤੇ ਰੋਸ ਪਾਇਆ ਜਾ ਰਿਹਾ। ਅੱਜ Khanna ਸ਼ਹਿਰ ਦਾ ਸਮੁੱਚਾ ਵਾਲਮੀਕਨ ਸਮਾਜ ਈਓ ਸਾਹਿਬ ਤੋਂ, ਨਗਰ ਕੌਂਸਲ Khanna ਦੇ ਪ੍ਰਧਾਨ ਸਾਹਿਬ ਤੋਂ ਇਹ ਮੰਗ ਕਰਨ ਗਿਆ ਵੀ ਇਹ ਜਿਹੜਾ ਮਤਾ ਵਾ, ਇਹ ਪਾਸ ਨਹੀਂ ਹੋਣਾ ਚਾਹੀਦਾ। ਅਗਰ ਜੇ ਮਤਾ ਸਰਕਾਰ ਇਹ ਪਾਸ ਕਰਦੀ ਆ, ਤਾਂ ਇਹਦੇ ਬਰਖਲਾਫ ਸਮੁੱਚਾ ਵਾਲਮੀਕਨ ਸਮਾਜ ਹੜਤਾਲਾਂ ਕਰੂਗਾ, ਰੋਡ ਜਾਮ ਕਰੂਗਾ, ਮੁਜ਼ਾਹਰੇ ਕਰੂਗਾ, ਜਿਹਦੀ ਜ਼ਿੰਮੇਵਾਰੀ ਸਮੁੱਚੀ ਪੰਜਾਬ ਸਰਕਾਰ ਦੀ ਹੋਵੇਗੀ ਅਤੇ ਪ੍ਰਸ਼ਾਸਨ ਦੀ ਹੋਵੇਗੀ। ਇਸ ਕਰਕੇ ਸਾਡੀ ਇਹ ਬੇਨਤੀ ਆ ਸਰਕਾਰ ਨੂੰ, ਜੇ ਕਰਨਾ ਤੇ ਸਮੁੱਚੇ ਮੁਲਾਜ਼ਮਾਂ ਨੂੰ, ਇਹ ਵਰਗ ਨੂੰ ਪੱਕੇ ਕਰੇ, ਤਾਂ ਜੋ ਇਹ ਲੋਕ ਆਪਣਾ ਖੁਸ਼ਹਾਲੀ ਵਾਲੀ ਜ਼ਿੰਦਗੀ ਜੀ ਸਕਣ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਇਹ ਜਿਹੜੇ ਹੁਕਮ ਨੇ, ਇਹ ਜਲਦ ਤੋਂ ਜਲਦ ਪੰਜਾਬ ਸਰਕਾਰ ਵਾਪਸ ਲਵੇ। ਧੰਨਵਾਦ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਪ੍ਰਧਾਨ ਜੀ, ਅੱਜ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਤੁਹਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਕੀ ਕਹਿਣਾ ਤੁਹਾਡਾ ਇਸ ਬਾਰੇ?
ਹਾਂਜੀ, ਇਸ ਸੰਬੰਧੀ ਹੁਣੀ ਹੁਣੀ ਇਹ ਆਪਣਾ ਯੂਨੀਅਨ ਬੰਨਿਓ ਸਾਰੀਆਂ ਇਕੱਠੀਆਂ ਹੋ ਕੇ ਮੇਰੇ ਕੋਲ ਆਈਆਂ ਸੀਗੀਆਂ। ਉਹਨਾਂ ਨੇ ਵਾਟਰ ਸਪਲਾਈ ਅਤੇ ਸੀਵਰੇਜ ਦਾ ਕੰਮ ਠੇਕੇ ਦੇ ਨਾਂ ਦੇਣ ਸੰਬੰਧੀ ਜਿਹੜਾ ਮੈਨੂੰ ਪੱਤਰ ਦਿੱਤਾ, ਮੈਂ ਜੋ ਕਿ ਉਹਨਾਂ ਦਾ ਆਪਣਾ ਰਿਸੀਵ ਕਰ ਲਿਆ ਵਾ। ਇਸ ਸੰਬੰਧੀ ਜੋ ਹੈਗੀ ਅਗਲੀ ਕਾਰਵਾਈ ਅਸੀਂ ਸਰਕਾਰ ਨੂੰ ਭੇਜ ਦੇਵਾਂਗੇ।